ਲਓ ਵੀ ਮਿੱਤਰੋ, ਕਰਾਈਏ ਸ਼ੌਂਕ ਰੱਤਿਆਂ ਦਾ ਬਾਈ। ਇਹ ਜੋੜਾ ਲਾਤਾ ਬਾਈ। ਮਦੀਨ ਹੈ ਪੂਰੀ ਵਾਈਟ ਅੱਖ ਦੇ ਵਿੱਚ, ਆਪਾਂ ਤੁਹਾਨੂੰ ਦਿਖਾਉਣੇ ਆ ਫੜ ਕੇ। ਕਰੋ ਚੈੱਕ ਬਾਈ, ਪੂਰੀ ਵਾਈਟ ਅੱਖ 'ਚ ਬਹੁਤ ਚੰਗੀ ਮਦੀਨ ਆ ਬਾਈ। ਠੀਕ ਹੈ ਜੀ, ਪੂਰੀਆਂ ਨੌਂਦਰਾਂ ਤੇ ਪੂਰੀ ਨੋਕਾ ਇਹਦਾ। ਕਰਾਉਣੇ ਆ ਸ਼ੌਂਕ ਤੁਹਾਨੂੰ ਨਰ ਦਾ। ਲਓ ਜੀ, ਕਰੋ ਸ਼ੌਂਕ ਨਰ ਦਾ ਬਾਈ, ਪੂਰੀ ਵਾਈਟ ਅੱਖ 'ਚ। ਇਹਦਾ ਵੀ ਭੂਰਾ ਨੋਕਾ ਤੇ ਪੂਰੀਆਂ ਨੌਂਦਰਾਂ ਬਾਈ, ਪੰਜੇ ਕਰ ਲਓ ਚੈੱਕ। ਠੀਕ ਹੈ ਜੀ, ਵਾਈਟ ਅੱਖ 'ਚ ਇਹ ਲਾਤਾ ਬਾਈ ਜੋੜਾ। ਜੋੜਾ ਤੁਹਾਨੂੰ ਕਿਵੇਂ ਲੱਗਿਆ ਜਰੂਰ ਦੱਸਿਓ ਮੇਰਾ ਵੀਰ, ਤੇ ਵਧੀਆ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ। ਲਓ ਜੀ, ਕਰਾਈਏ ਦੂਜੇ ਜੋੜੇ ਦਾ ਸ਼ੌਂਕ, ਕਰੋ ਬਾਈ ਚੈੱਕ। ਲਓ ਜੀ, ਆਹ ਨਾਰਾ ਬਾਈ, ਇਹਦੇ ਡੱਕੇ ਵੀ ਆ, ਥੋੜ੍ਹੇ ਥੋੜ੍ਹੇ ਡੱਕੇ ਵੀ ਆ। ਇਹ ਰਾਜਨ ਵਾਲਿਆਂ ਚੋਂ ਆ ਬਾਈ, ਸ਼ਾਹ ਅੱਖੇ ਕੱਢੇ ਵੇ, ਪੈਰਾਂ ਤੇ ਡੱਕੇ। ਇਹ ਜੋੜਾ ਲਾਇਆ। ਠੀਕ ਹੈ ਜੀ, ਤੇ ਆਪਾਂ ਪੀਲੀਆਂ ਅੱਖਾਂ 'ਚ ਵੀ ਦਿਖਾਉਂਦੇ ਆ ਜੋੜਾ ਰਾਜਨ ਵਾਲੇ। ਕਰਾਈਏ। ਲਓ ਜੀ ਮਿੱਤਰੋ, ਕਰੋ ਚੈੱਕ ਆ ਵੀ ਰਾਜਨ ਵਾਲੇ ਬਾਈ। ਠੀਕ ਹੈ ਜੀ, ਆਹ ਤਾਂ ਨਾਰਾ ਜੀ ਤੇ ਆਹ ਮਦੀਨ ਬੈਠੀ ਆ ਬਾਈ, ਇਹਦਾ ਵੀ ਤੁਹਾਨੂੰ ਫੜ ਕੇ ਸ਼ੌਂਕ ਕਰਵਾ ਦਿੰਨੇ ਆ। ਕਰੋ ਚੈੱਕ ਬਾਈ। ਆਹ ਮਦੀਨ ਆ ਗਈ ਵੀਰੇ, ਜਮਾ ਨਰ ਦੇ ਜਮਾ ਬਿਲਕੁਲ ਡਿਟੋ ਕਾਪੀ ਇੱਕੋ ਜਿਹਾ ਬਾਈ। ਚੁੱਟ ਇਹਨਾਂ ਦੇ ਆ ਸੇਮ ਹੀ ਆ, ਉਹੀ ਅੱਖਾਂ, ਨੋਕਾ, ਪੈਰਾਂ ਦੀਆਂ ਨੌਂਦਰਾਂ। ਠੀਕ ਹੈ ਜੀ, ਕਰੋ ਬਾਈ ਚੈੱਕ।
ਕਰ ਦਿਓ ਵੀਡੀਓ ਨੂੰ ਸ਼ੇਅਰ ਬਾਈ, ਲਾਈਕ ਕਮੈਂਟ ਕਰਿਓ। ਲਓ ਜੀ, ਤੇ ਬਾਕੀ ਕਿਹੜੇ ਕਿਹੜੇ ਵੀਰਾਂ ਦੇ ਦੱਸਿਓ, ਕਿਹੜੀ ਕਿਹੜੀ ਜਗ੍ਹਾ ਤੋਂ ਵੀਰ ਵੀਡੀਓ ਆਪਣੀ ਦੇਖਦੇ ਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਇਹਦੀ ਵੀ ਇੱਕ।